ਉਰੇ ਬੋਲ, ਉਰੇ ਦੋਗੇ ਵੱਖ।
ਹਾਂ, ਉਰੀ ਦੇਵਾਂਗੇ।
ਸਾਡੇ ਨਾਲ ਵਾਰਡ ਨੰਬਰ ਪੰਜ ਤੋਂ ਨੇ ਰੂਪ ਜੀ। ਹਾਂਜੀ ਰੂਪ ਜੀ, ਕੀ ਸਮੱਸਿਆ ਹੈ ਜੀ, ਕੀ ਪ੍ਰੋਬਲਮ ਆ ਗਈ?
ਅਸੀਂ ਇੱਕ ਮਹੀਨੇ ਤੋਂ ਕੰਪਲੇਂਟ ਲਿਖਾਉਂਦੇ ਹਾਂ।
ਹੂੰ
ਦੋ ਦਿਨ ਟੈਂਕਰ ਆਇਆ, ਦੋ ਦੋ ਟੈ ਦੋ ਟੈਂਕਰ ਕੱਢ ਕੇ ਪਿੱਛੇ ਹੀ ਸਿੱਟ ਜਾਂਦੇ ਨੇ। ਉਹ ਤੋਂ ਬਾਅਦ ਕੋਈ ਬੰਦਾ ਇੱਕ ਮਹੀਨੇ ਤੋਂ ਨਹੀਂ ਆਇਆ। ਅਸੀਂ ਕੰਟੀਨਿਊ ਵਾਰਡ ਵਾਸੀ ਜਾ ਕੇ ਕੰਪਲੇਂਟ ਲਿਖਾਉਂਦੇ ਨੇ ਤਾਂ ਕੋਈ ਸੁਣਾਈ ਨਹੀਂ ਹੁੰਦੀ। ਇੱਕ ਸੌ ਕਹਿੰਦੇ ਸਾਡੇ ਕੋਲ ਰਾੜਾ ਨਹੀਂ ਹੈਗੀਆਂ, ਟੈਂਕਰ ਨਹੀਂ ਹੈਗਾ, ਕੈਂਬੀ ਦਾ ਪੈਪ ਟੁੱਟਿਆ। ਅਸੀਂ ਉਹਨਾਂ ਨੂੰ ਸੌ ਫੁੱਟ ਸਰੀਆ ਜੋੜ ਕੇ ਇੱਥੇ ਰੱਖਿਆ ਸੀ, ਲੈ ਕੇ ਕੱਲ੍ਹ ਉਹ ਫਸਾ ਕੇ ਵਿੱਚ ਚਲੇ ਗਏ ਨੰਦਾਈ ਦੇ ਘਰ ਕੋਲ ਤੇ ਪੀਰ ਬਾਬੇ ਤੱਕ। ਉਹ ਤੋਂ ਬਾਅਦ ਸਾਡੇ ਵਾਰਡ ਦੇ ਵਿੱਚ ਅੱਜ ਪੰਦਰਾਂ ਦਿਨ ਹੋ ਗਏ ਕੋਈ ਨਹੀਂ ਆਇਆ। ਇੱਕ ਬਾਂਸ ਟੁੱਟ ਗਿਆ ਉੱਥੇ, ਉਹ ਵੀ ਛੱਡ ਕੇ ਚਲੇ ਗਏ, ਰਾੜ ਆ ਉਹ ਵੀ ਛੱਡ ਕੇ ਚਲੇ ਗਏ, ਕੋਈ ਨਹੀਂ ਆਉਂਦੇ। ਜਦ ਅਸੀਂ ਕੰਪਲੇਂਟ ਲਿਖਾਉਂਦੇ ਹਾਂ ਤਾਂ ਅੱਗੋਂ ਰਜੇਸ਼ ਨਗਰ ਕੌਂਸਲ ਦਾ ਮੁਲਾਜ਼ਮ ਇਹ ਕਹਿੰਦਾ ਆ ਗਏ ਜੀ, ਆ ਗਏ। ਜੇ ਆਉਂਦੇ ਨੇ, ਇੱਕ ਹਾਰਿਆ ਹੋਇਆ ਕੌਂਸਲਰ ਜਿਹੜਾ ਕਿ ਦਖਲਅੰਦਾਜ਼ੀ ਕਰਕੇ ਸਾਨੂੰ ਬੰਦਿਆਂ ਨੂੰ, ਕੌਂਸਲਰ ਆਉਂਦੇ ਨੇ, ਫੋਨ ਕਰਕੇ ਬੁਲਾ ਲੈਂਦਾ ਹੈਗਾ।
ਜਿਹੜਾ ਹਾਰਿਆ ਕੌਂਸਲਰ ਜੀ, ਕੀ ਨਾਮ ਹੈ ਜੀ ਉਹਨਾਂ ਦਾ?
ਕੁਲਦੀਪ ਕੁਮਾਰ ਦੀਪਾ ਜੀ।
ਕੁਲਦੀਪ ਕੁਮਾਰ ਦੀਪਾ ਜੀ।
ਹਾਂਜੀ।
ਅੱਛਾ, ਤੁਸੀਂ ਈਓ ਸਾਹਿਬ ਕੋਲ ਜਾਂਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਅਸੀਂ ਈਓ ਸਾਹਿਬ ਨੂੰ ਅੱਜ ਦਸ ਦਿਨ ਹੋ ਗਏ ਫੋਨ ਕੀਤੇ, ਕਾਕਾ ਜੀ ਨੇ ਫੋਨ ਕੀਤੇ ਨੇ, ਕੁਲਵਿੰਦਰ ਕੌਂਸਲਰ ਵਾਰਡ ਨੰਬਰ ਦੋ ਤੋਂ ਫੋਨ ਕੀਤੇ ਨੇ, ਮੈਂ ਫੋਨ ਕੀਤੇ ਨੇ, ਆ ਗਿਆ ਜੀ ਆ ਗਿਆ, ਆਇਆ ਕੋਈ ਨਹੀਂ।
ਹੂੰ
ਪਰਸੋਂ ਅਸੀਂ ਐਪਲੀਕੇਸ਼ਨ ਦੇ ਕੇ ਰਿਸੀਵਿੰਗ ਵੀ ਲੈ ਕੇ ਆਏ ਹਾਂ, ਪਰ ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਹੂੰ
ਆ ਦੇਖੋ, ਵਾਰਡ ਵਾਸੀ ਬੱਚੇ ਸਕੂਲ 'ਚ ਜਾਂਦੇ ਨੇ, ਗੰਦੇ ਪਾਣੀ ਵਿੱਚ ਜਾਂਦੇ, ਲੰਘ ਕੇ ਜਾਂਦੇ ਨੇ। ਪੰਦਰਾਂ ਦਿਨ ਤੋਂ ਪਾਣੀ ਹੈ। ਕਹਿੰਦੇ ਟੈਂਕਰ ਭੇਜ ਦਾਂਗੇ, ਟੈਂਕਰ ਵਾਲੇ ਆਉਂਦੇ ਨੇ, ਆਉਂਦੇ ਨੇ ਸਾਢੇ ਚਾਰ ਵਜੇ, ਦੋ ਟੈਂਕਰ ਕੱਢ ਕੇ ਉੱਥੇ ਹੀ ਸਿੱਟ ਕੇ ਚਲੇ ਜਾਂਦੇ। ਉਹ ਤੋਂ ਬਾਅਦ ਸਾਡੇ ਵਾਰਡ 'ਚ ਅੱਜ ਇੱਕ ਮਹੀਨੇ ਤੋਂ ਕੋਈ ਨਹੀਂ ਆਇਆ।
ਜਦ ਨੂੰ ਬੱਚੇ ਜਾਣੇ ਹੁੰਦੇ, ਜਦ ਨੂੰ ਫੇਰ ਪਾਣੀ ਖੜਾ।
ਦੇਖੋ, ਸਰਕਾਰਾਂ ਤਾਂ ਏਡੇ ਏਡੇ ਵਾਅਦੇ ਕਰਦੀ ਹੈ ਵੀ ਸਵੱਛ ਭਾਰਤ ਹੈ ਜੀ, ਅਸੀਂ ਡੇਂਗੂ ਹੈ ਫੈਲਦਾ ਹੈ, ਅਸੀਂ ਇਸ ਤਰ੍ਹਾਂ ਦੀ ਕੋਈ ਵੀ ਪੂਰੀ ਸਫਾਈ ਰੱਖ ਰਹੇ ਹਾਂ। ਉਹ ਤਾਂ ਸਾਰੇ ਇਹ ਤਾਂ ਦਾਅਵਾ ਕਰਦੇ ਵੀ ਸਾਡੇ ਮਲੋਹ ਦੇ ਵਿੱਚ ਸਾਰੇ ਵਾਰਡਾਂ ਦੇ ਵਿੱਚ ਕੰਮ ਹੈ।
ਉਹ ਤਾਂ ਗਮਲੇ ਚੈੱਕ ਕਰਨ ਆ ਜਾਂਦੇ ਜੀ, ਜਦੋਂ ਗਮਲੇ ਚੈੱਕ ਕਰਨੇ ਹੁੰਦੇ ਨਾ ਉਦੋਂ ਅਸੀਂ ਤਾਂ ਹੁਣ ਡਾਂਗ ਫੇਰਨੀ ਹੈ। ਜਿਹੜਾ ਗਮਲੇ ਚੈੱਕ ਕਰਨਾ ਹੁੰਦਾ ਆਹ ਨਹੀਂ ਦਿਖਦਾ।
ਗਮਲੇ ਚੈੱਕ ਕਰਨ, ਕੂਲਰ ਚੈੱਕ ਕਰਨ ਆ ਜਾਂਦੇ ਨੇ, ਕੂਲਰ ਲੋਕਾਂ ਦੇ ਸਾਫ਼ ਹੁੰਦੇ ਨੇ, ਫਿਰ ਵੀ ਕਹਿੰਦੇ ਨੇ ਐਪਲੀਕੇਸ਼ਨ ਲਿਖਾਓ।
ਫਰਿੱਜਾਂ ਲੋਕਾਂ ਦੀਆਂ ਚੈੱਕ ਕਰਦੇ ਨੇ ਜੀ, ਡੇਂਗੂ ਹੁੰਦਾ, ਉਹਨਾਂ ਨੂੰ ਆਹ ਨਹੀਂ ਦਿਖਦਾ, ਇਹ ਨਹੀਂ ਦਿਖਦਾ।
ਇਹ ਇੱਕ ਮਹੀਨੇ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਹਾਂਜੀ,
ਬਿਲਕੁਲ ਹਾਂ,
ਵੱਧ ਵੀ ਦੋ ਡੇਢ ਮਹੀਨੇ ਤੋਂ ਆ ਰਹੇ, ਇੱਕ ਤੋਂ ਹੀ ਤਾਂ ਬਹੁਤੀ ਜ਼ਿਆਦਾ।
ਰੂਪ ਜੀ, ਕਹਿਣ ਦਾ ਮਤਲਬ ਕੀ ਹੈ ਵੀ ਪੱਖਪਾਤ ਕਰਦੇ ਆ ਜੀ?
ਵੱਖ-ਵੱਖ ਕਰਦੇ ਨੇ ਬਾਈ। ਹਾਂ,
ਪੱਖਪਾਤ ਹੀ ਹੋ ਰਿਹਾ ਜੀ, ਦੇਖੋ ਹੁਣ ਤੁਹਾਡੇ ਸਾਹਮਣੇ ਜੀ,
ਜਾਂ ਤੁਸੀਂ ਕਿਸੇ ਕੋਲ ਵੀ ਜਾਂਦੇ ਹੋ, ਤੁਹਾਨੂੰ ਇਹ ਗੱਲ ਕਹਿੰਦੇ ਨੇ ਮਸ਼ੀਨ ਖਰਾਬ ਹੈ ਜਾਂ ਕੋਈ ਵਜ੍ਹਾ ਨਹੀਂ ਕਿ ਇੱਕ ਮਹੀਨੇ ਤੋਂ ਲਾਰੇ ਲਾ ਰਹੇ ਆ।
ਇੱਕ ਲਾਰੇ ਬਹਾਨੇ ਆਏ।
ਬਹਾਨੇਬਾਜ਼ੀ ਹੈ ਜੀ।
ਅੱਛਾ, ਜੇ ਚਲੋ ਠੀਕ ਆ, ਅਸੀਂ ਈਓ ਸਾਹਿਬ ਨਾਲ ਵੀ ਗੱਲ ਕਰਾਂਗੇ, ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤਾਂ ਵਾਰਡ ਵਾਸੀ ਕੀ ਕੀ ਹੈ ਅੱਗੇ ਵਾਰਡ ਵਾਸੀਆਂ ਦਾ ਕਹਿਣਾ?
ਅਸੀਂ ਜਿੱਥੋਂ ਤੱਕ ਜਾਇਆ ਗਿਆ ਜ਼ਰੂਰ ਜਾਵਾਂਗੇ,
ਠੀਕ ਹੈ ਜੀ,
ਹਾਂ ਜੀ, ਫਿਰ ਉੱਪਰ ਜਾਵਾਂਗੇ
ਉੱਪਰ ਤੱਕ ਜਾਵਾਂਗੇ ਅਸੀਂ।
ਠੀਕ ਹੈ ਜੀ।
ਹਾਂ, ਜਿੱਥੋਂ ਤੱਕ ਸਾਥੋਂ ਪਹੁੰਚੇਗਾ ਉੱਥੋਂ ਤੱਕ ਜਾਵਾਂਗੇ।
ਜਦੋਂ ਕੋਈ ਹੱਲ ਹੀ ਨਹੀਂ।
ਕਿ ਸਾਡੇ ਬਜ਼ੁਰਗ ਕਿਸੇ ਦੇ ਗੋਡੇ ਪਏ ਨੇ, ਕਿਸੇ ਦੇ ਗੋਡੇ ਉਂਝ ਬੈਠਾ, ਕੋਈ ਕਿਸ ਤਰ੍ਹਾਂ, ਕੋਈ ਕਿਸ ਤਰ੍ਹਾਂ, ਬੱਚੇ ਨੇ ਚੂੜਾ
ਕਿਸੇ ਦਾ ਕੋਈ ਚੂੜਾ ਟੁੱਟ ਗਿਆ, ਕੌਣ ਜ਼ਿੰਮੇਵਾਰ ਹੋਵੇ?
ਨਾਲੇ ਰਸਤਾ ਵੀ ਕੋਈ ਹੋਰ ਨਹੀਂ ਹੈਗਾ ਜੀ ਇੱਥੋਂ, ਬੱਚਿਆਂ ਨੇ ਸਕੂਲ ਜਾਣਾ ਆਉਣਾ,
ਟੁੱਟ ਕੇ ਕੌਣ ਪਾ ਕੇ ਦੇਗਾ ਸਾਨੂੰ, ਕੌਣ ਪੁੱਛੇਗਾ ਸਾਨੂੰ ਇੱਥੇ ਆਣ ਕੇ?
ਗੋਗੀ ਕੋਲ ਅਸੀਂ ਜਾਏ,
ਦੱਸੋ ਕਿੱਧਰ ਨੂੰ? ਕੋਈ
ਹਾਂ।
ਦੁਕਾਨ 'ਚ ਸਾਰਾ ਪ- ਬੰਦੇ ਜਾ ਕੇ ਆਏ।
ਦੇਖੋ ਜੀ, ਵਾਰਡ ਨੰਬਰ ਪੰਜ ਦਾ ਇੰਨਾ ਬੁਰਾ ਹਾਲ ਹੈ ਕਿ ਵਾਰਡ ਵਾਸੀ ਇੰਨੇ ਪਰੇਸ਼ਾਨ ਹੈ ਇਸ ਚੀਜ਼ ਤੋਂ, ਬੱਚਿਆਂ ਨੇ ਲੰਘਣਾ, ਬਜ਼ੁਰਗਾਂ ਨੇ ਲੰਘਣਾ, ਕੋਈ ਥਾਂ ਨਹੀਂ, ਬਹੁਤ ਬੁਰਾ ਹਾਲ ਹੋਇਆ ਪਿਆ ਜੀ ਵਾਰਡ ਨੰਬਰ ਪੰਜ ਦਾ।
ਕੋਈ ਰਸਤਾ ਹੀ ਨਹੀਂ ਹੈਗਾ ਹੋਰ,
ਇਹ ਵਾਰਡ ਵਾਸੀ ਆਪਣੇ ਮਲੋਹ ਦੇ ਮੌਜੂਦਾ ਨਗਰ ਕੌਂਸਲ ਦੇ ਪ੍ਰਧਾਨ ਸਿਕੰਦਰ ਸਿੰਘ ਗੋਗੀ ਕੋ ਵੀ ਜਾਏ, ਈਓ ਸਾਹਿਬ ਕੋ ਵੀ ਜਾਏ, ਇਸ ਦਾ ਕੋਈ ਹੱਲ ਨਹੀਂ ਕਰ ਰਹੇ ਹੈਗੇ।
ਇੱਕੋ ਹੀ ਰਸਤਾ ਹੈ।
ਕਮੇਟੀ ਦੇ ਵਿੱਚ ਬਹੁਤ ਵਧੀਆ।
ਵਾਰਡ ਵਾਸੀਆਂ ਦਾ ਕਹਿਣਾ ਵੀ ਸਾਡੇ ਨਾਲ ਪੱਖਪਾਤ ਹੋ ਰਿਹਾ ਹੈ ਜੀ। ਜੀ ਇਸ ਪੱਖਪਾਤ ਦੇ ਵਿੱਚ ਕੁਲਦੀਪ ਸਿੰਘ ਦੀਪਾ ਜੀ ਸਾਡੇ ਨਾਲ ਕਰਾ ਰਹੇ ਹੈ, ਇਹ ਕੰਮ ਸਾਡੇ ਵਾਰਡ 'ਚ ਹੋਣ ਨਹੀਂ ਦਿੰਦੇ। ਇਹੀ ਗੱਲ ਹੈ ਰੂਪ ਜੀ?
ਹਾਂਜੀ।
ਠੀਕ ਹੈ ਜੀ। ਕੁਲਵਿੰਦਰ ਜੀ।
ਸਾਡੀ ਪੇਸ਼ ਗਈ, ਅਸੀਂ ਰੋਡ ਵੀ ਬੰਦ ਕਰਾਂਗੇ ਜਾ ਕੇ।
ਠੀਕ ਹੈ ਜੀ।
ਹਾਂਜੀ, ਅਸੀਂ ਇੰਨੇ ਮਜ਼ਬੂਰ ਹਾਂ, ਅਸੀਂ ਰੋਡ ਵੀ ਬੰਦ ਕਰਾਂਗੇ ਜਾ ਕੇ।
ਸਾਡੇ ਨਾਲ ਕੌਂਸਲਰ ਨੇ ਕੁਲਵਿੰਦਰ ਜੀ। ਹਾਂਜੀ ਕੁਲਵਿੰਦਰ ਜੀ, ਤੁਹਾਡਾ ਕੀ ਕਹਿਣਾ ਜੀ ਇਸ ਬਾਰੇ?
ਦੇਖੋ ਜੀ, ਇਹ ਵਿਤਕਰਾ ਨਹੀਂ ਹੋਣਾ ਚਾਹੀਦਾ।
ਹੂੰ।
ਜੇ ਐਮਸੀ ਦਾ, ਕੌਂਸਲਰ ਦਾ ਕੋਈ ਨਿੱਜੀ ਕੰਮ ਆ, ਬੇਸ਼ੱਕ ਨਾ ਕਰੋ, ਪੱਖਪਾਤ ਕਰ ਲਓ। ਆਪਾਂ ਤਾਂ ਕਹਿੰਦੇ ਆ ਪਬਲਿਕ ਆ, ਲੋਕ ਰਹਿ ਰਹੇ ਨੇ, ਬਜ਼ੁਰਗ ਨੇ, ਨਿਕਲਣਾ ਸਕੂਲ ਨੂੰ ਬੱਚਿਆਂ ਨੇ ਜਾਣਾਗਾ। ਪਾਣੀ ਦੇਖੋ ਜੀ, ਮਾੜਾ ਦਿਖਾ ਦਿਓ, ਮੱਛਰ ਵੀ ਖੜਦਾ ਏ, ਡੇਂਗੂ ਦਾ ਬਹੁਤ ਪ੍ਰਭਾਵ ਹੈ ਇਸ ਇਲਾਕੇ ਤੇ। ਅਸੀਂ ਬੇਨਤੀ ਇਹੀ ਕਰਦੇ ਆ, ਠੀਕ ਆ ਨਾ ਜੀ, ਇਹਨੂੰ ਵੱਧ ਤੋਂ ਵੱਧ ਸਵੇਰ ਤੋਂ ਸਵੇਰੇ ਹੀ ਨਗਰ ਕੌਂਸਲ ਈਓ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਜਾਊਗਾ। ਇੱਕ ਵਾਰ ਅਸੀਂ ਫੇਰ ਵੀ ਸੋਮਵਾਰ ਦਾ ਦੇਣਾ, ਈਓ ਸਾਹਿਬ ਨੂੰ ਕਾਲ ਕਰਾਂਗੇ ਅਸੀਂ, ਈਓ ਸਾਹਿਬ ਨੂੰ ਫੇਰ ਕਹਾਂਗੇ। ਅਸੀਂ ਬੇਨਤੀ ਪ੍ਰਧਾਨ ਸਾਹਿਬ ਨੂੰ ਵੀ ਕਰਦੇ ਹਾਂ ਨਗਰ ਕੌਂਸਲ ਦੇ ਗੋਗੀ ਜੀ ਨੂੰ ਵੀ ਆਹ ਤੁਸੀਂ ਇਹਦਾ ਤੁਰੰਤ ਹੱਲ ਕਰਵਾਇਆ ਜਾਵੇ।
ਮੈਂ ਇੱਕ ਗੱਲ ਤੋਂ ਹੈਰਾਨ ਹੈ ਵੀ ਇੱਕ ਮਹੀਨੇ ਤੋਂ ਤੁਹਾਡਾ ਇਹ ਚੱਲ ਰਿਹਾ ਜੀ ਪ੍ਰੋਗਰਾਮ।
ਹਾਂਜੀ ਹਾਂਜੀ, ਰੂਪ ਸਿੰਘ ਜੀ ਮੈਨੂੰ ਦੱਸ ਦੇਣਗਾ ਇੱਕ ਮਹੀਨੇ ਤੋਂ, ਔਰ ਬਾਈ ਨੇਮ ਆ ਕੰਪਲੀਟ ਇਹਨਾਂ ਦੇ ਨਾਮ ਤੋਂ ਵੀ ਪਵਾਈਆਂ ਨੇ, ਲੋਕ ਆਪ ਵੀ ਕੰਪਲੀਟ ਪਾ ਕੇ ਆਏ ਨੇ।
ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਸਿੰਘ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਡੇਲੀ ਕੰਪਲੇਂਟ ਲਿਖਾ ਕੇ ਵਾਰਡ ਪੰਜ ਦੇ ਜੀ।
ਤੁਸੀਂ ਵਾਰਡ ਵਾਸੀ ਹੋ ਜੀ, ਉਰੇ ਰਹਿੰਦੇ ਹੋ? ਠੀਕ ਹੈ।
ਡੇਲੀ ਲਿਖਾ ਕੇ ਨਾ ਮੈਨੂੰ ਜਾਂਦੇ ਨੂੰ ਕਹਿੰਦੇ ਨੇ ਜੀ ਦੀਪਾ ਜੀ ਨੂੰ ਇੱਕ ਵਾਰ ਕਹਿ ਕੇ ਦੇਖ ਲਓ।
ਦੀਪਾ ਜੀ
ਦੀਪਾ ਡੀਸਲ
ਵੀ ਇਹ- ਅੱਛਾ, ਇਹ ਵਰਲਡ ਤੁਹਾਨੂੰ ਕੌਣ ਕਹਿੰਦਾ ਦੀਪਾ ਜੀ ਨੂੰ ਕਹਿ ਕੇ ਦੇਖ ਲਓ?
ਜੀ ਉਹ ਮੈਡਮ ਜੀ ਲਿਖਦੇ ਨੇ ਕੰਪਲੇਂਟ, ਰੀਨਾ ਮੈਡਮ।
ਰੀਨਾ ਮੈਡਮ।
ਉਹਨੇ ਕਿਹਾ ਜੀ ਦੀਪਾ ਜੀ ਨੂੰ ਕਹਿ ਕੇ ਦੇਖ ਲਓ ਵੀ ਇਹਦਾ ਹੱਲ ਹੋ ਜਾਵੇ।
ਠੀਕ ਹੈ।
ਉਹ ਕੌਣ ਆ, ਅਸੀਂ ਕਿਉਂ ਜਾਈਏ?
ਨਹੀਂ, ਤੁਸੀਂ ਨੇ ਕਿਹਾ ਨਹੀਂ ਵੀ ਜੀ ਦੀਪਾ ਜੀ ਕਿਹੜਾ ਕੋਈ ਕਾਉਂਸਲਰ ਹੈ?
ਹਾਂ, ਨਹੀਂ ਵੀ ਉਹਦੇ ਕੋਲ ਕਿਉਂ ਜਾਈਏ?
ਇਹ ਨਾ ਹੈ ਆਪਸੀ ਐਮਸੀਆਂ ਦੀ ਕੋਈ ਹੈਗੀ ਆ ਕੋਈ ਗੱਲਬਾਤ, ਕਹਿੰਦੇ ਦੀਪਾ ਜੀ ਨੂੰ ਕਹੋ। ਮੈਂ ਦੀਪਾ ਜੀ ਨੂੰ ਕਿਉਂ ਕਹੀਏ ਅਸੀਂ?
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡਾ ਮਤਲਬ ਆਹ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ। ਚਲੋ ਹੁਣ ਤਾਂ ਮਹੀਨਾ ਹੋ ਗਿਆ ਖੜ੍ਹਦੇ ਨੂੰ।
ਠੀਕ ਹੈ ਜੀ।
ਪਹਿਲਾਂ ਤਿੰਨ ਚਾਰ ਸਾਲ ਪਹਿਲਾਂ ਅਸੀਂ ਨਰਕ ਭੋਗਦੇ ਰਹੇ ਹਾਂ।
ਹੂੰ।
ਪਹਿਲਾਂ ਖੜ੍ਹਦਾ ਰਿਹਾ ਪਾਣੀ, ਮਸਾਂ ਮਾੜਾ ਜਿਹਾ ਸੁੱਕਾ ਹੋਇਆ ਸੀ, ਆਹ ਹੁਣ ਦੁਬਾਰਾ ਫੇਰ ਮਹੀਨਾ ਹੋ ਗਿਆ, ਫੇਰ ਬੱਚੇ ਪਾਣੀ 'ਚ ਨੂੰ ਲੰਘਦੇ ਆ। ਸਵੇਰੇ ਸਕੂਲ ਜਾਣਾ ਹੁੰਦਾ ਤਾਂ ਕਿਸੇ ਤਰ੍ਹਾਂ ਡਬਲ ਰਸਤਾ ਨਹੀਂ ਹੈਗਾ, ਉਹ ਇੱਕੋ ਹੀ ਰਸਤਾ ਹੈ ਜਿਹਦੇ ਵਿੱਚ ਦੀ ਆਉਂਦੇ ਹਾਂ ਅਸੀਂ।
ਇੱਕੋ ਰਸਤਾ, ਕੋਈ ਹੋਰ ਰਸਤਾ ਨਹੀਂ ਹੈ।
ਹਾਂਜੀ, ਤੁਸੀਂ ਦੱਸੋ ਜੀ।
ਮੈਂ ਬੇਟੇ ਮੇਰੀ ਗੱਲ ਸੁਣ, ਜੇ ਐਮਸੀਆਂ ਦੀ ਜਾਂ ਪ੍ਰਧਾਨਾਂ ਦੀ ਕੋਈ ਗੱਲ ਆਪਸੀ ਆਪਸੀ ਬਹਿ ਕੇ ਨਿਬੇੜਨ, ਇਹਦੇ ਚ ਆਮ ਜਨਤਾ ਨੂੰ ਨਾ ਘੜੀਸਣ।
ਮੁਹੱਲੇ ਵਾਸੀਆਂ ਨੇ ਕਿਉਂ ਦੁੱਖ ਦੇ ਰਹੇ ਹੈ?
ਮਹੱਲੇ ਵਾਸੀਆਂ ਨੇ ਕੀ ਕਿਸੇ ਦਾ ਗਵਾਇਆ? ਮਹੱਲੇ ਵਾਸੀ ਤੇ ਕਿਸੇ ਨੂੰ ਨਹੀਂ ਮੱਥੇ ਵੱਟ ਪਾਉਂਦੇ, ਫਿਰ ਮਹੱਲੇ ਵਾਸੀਆਂ ਦਾ ਆਹ ਹਾਲ ਕਿਉਂ?
ਪਹਿਲੀ ਗੱਲ ਤਾਂ ਵਤੀਰਾ ਹੋਣਾ ਹੀ ਨਹੀਂ ਚਾਹੀਦਾ ਇਸ ਤਰ੍ਹਾਂ ਦਾ, ਸਾਰੇ ਸ਼ਹਿਰ ਦੇ ਵਾਸੀ
ਹਾਂ। ਹਾਂ, ਹੋਣਾ ਹੀ ਨਹੀਂ ਚਾਹੀਦਾ। ਇਹਨਾਂ ਨੂੰ ਏਕਤਾ ਕਰਕੇ ਮ, ਚੱਲਣਾ ਚਾਹੀਦਾ। ਜੇ ਨਹੀਂ ਚੱਲ ਸਕਦੇ ਤੇ ਸਾਡੇ ਗਰੀਬਾਂ ਨੂੰ, ਆਮ ਪਾ- ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਨੇ ਇਹ?
ਹੂੰ।
ਹੈ ਇਹ ਮਤਲਬ ਇਸ ਕਰਕੇ ਖੜਦੇ ਨੇ ਬ- ਦੂਜਾ ਅਮ, ਪਾਰਟੀਆਂ 'ਚ ਵੀ ਲੋਕਾਂ ਨੂੰ ਹੈਰਾਨ ਕਰੀਏ, ਪਰੇਸ਼ਾਨ ਕਰੀਏ।
ਹੂੰ।
ਇਹਦੇ ਕੋਲੋਂ ਹਟ ਕੇ ਦੂਜੇ ਕੋਲ ਆ ਜਾਣਗੇ, ਫਿਰ ਮਹੱਲੇ ਵਾਲੇ ਦੂਜੇ ਕੋਲੋਂ ਆ ਕੇ ਦੂਜੇ ਕੋਲ ਚੱਲ ਜਾਣਗੇ, ਫਿਰ ਇਹ ਮਹੱਲੇ ਵਾਲੇ ਵੋਟਾਂ ਹੀ ਨਾ ਪਾਉਣਗੇ।
ਨਹੀਂ, ਸਿਆਸਤ ਦੇ ਵਿੱਚ ਮੁਹੱਲਾ ਵਾਸੀ ਕਿਉਂ ਭੁਗਤਣ ਜੀ?
ਸਿਆਸਤ ਚੱਲ ਰਹੀ ਹੈ, ਸਿਆਸਤ ਦੇ ਵਿੱਚ ਮਹੱਲਾ ਵਾਸੀਆਂ ਦਾ ਕੋਈ ਕਸੂਰ ਹੀ ਨਹੀਂ ਹੈ।
ਉਹੀ ਤਾਂ ਗੱਲ ਹਾਂ ਹਾਂ, ਜੇ ਮੱਲਾ ਵਾਸੀਆਂ ਦਾ ਕਸੂਰ ਨਹੀਂ ਫਿਰ ਸਿਆਸਤ 'ਚ ਕਿਉਂ ਲੈਂਦੇ ਨੇ ਮੱਲੇ ਵਾਸੀਆਂ ਨੂੰ?
ਹੂੰ।
ਲੈਣਾ ਨਹੀਂ ਚਾਹੀਦਾ ਇਹਨਾਂ ਨੂੰ।
ਜੇ ਇਹ ਕੰਮ ਤੁਹਾਡਾ ਨਹੀਂ ਹੋਇਆ ਤਾਂ ਤੁਹਾਡਾ ਅਗਲਾ ਸਟੈਪ ਕੀ ਹੈ ਜੀ? ਤੁਸੀਂ ਕੀ ਕਰੋਗੇ ਮਹੱਲਾ ਵਾਸੀ?
ਆ ਸਾਡਾ ਅਗਲਾ ਸਟੈਪ ਹੈ, ਅਸੀਂ ਜੇ ਇੱਥੇ ਇੱਕ ਵਾਰੀ ਜਾਵਾਂਗੇ ਫਿਰ ਨਹੀਂ ਅਸੀਂ ਫਤਿਹਗੜ੍ਹ ਜਾਵਾਂਗੇ,
ਦੇਖੋ ਜੀ ਜਿੱਥੇ ਜ ਹਾਂ
ਠੀਕ ਹੈ ਜੀ, ਠੀਕ ਹੈ ਜੀ।
ਉੱਪਰ ਤੱਕ ਜਾਵਾਂਗੇ ਅਸੀਂ। ਹਾਂਜੀ,
ਹਾਂਜੀ, ਤੁਸੀਂ ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਇਹ ਹੈ ਵੀ ਜਿਵੇਂ ਹੁਣ ਦੀਪਾ ਕਹਿ ਰਿਹਾ ਜਾਂ ਬਈ ਜੇ ਉਹਨੂੰ ਕੋਈ ਪ੍ਰੋਬਲਮ ਆ, ਦਿੱਕਤ ਆ, ਜਾਂ ਤਾਂ ਫਿਰ ਆਪ ਆ ਕੇ ਉਰੇ ਦੱਸ ਦੇਵੇ ਉਹ ਵੀ ਮੈਨੂੰ ਕੀ ਪ੍ਰੋਬਲਮ ਆ ਭਾਈ, ਕਿਉਂ ਨਹੀਂ ਮੈਂ ਆਉਣ ਦਿੰਦਾ ਬੰਦੇ, ਕਿਉਂ ਰੋਕਦਾ।
ਹੂੰ। ਹੂੰ। ਹੂੰ।
ਠੀਕ ਹੈ ਨਾ? ਸਾਨੂੰ ਤਾਂ ਅਸੀਂ ਸਾਹਮਣੇ ਖੜ੍ਹ ਕੇ ਗੱਲ ਕਰਾਂਗੇ, ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਸਾਨੂੰ ਕੋਈ ਪਾਰਟੀ ਬਾਜੀ ਨਾਲ ਕੋਈ ਮਤਲਬ ਨਹੀਂ ਹੈ।
ਨਗਰ ਕੌਂਸਲਰ ਦੇ ਕਰਮਚਾਰੀ ਇਹ ਗੱਲ ਕਹਿ ਰਹੇ ਆ ਵੀ ਤੁਸੀਂ ਦੀਪੇ ਤੋਂ ਕਰਵਾ ਲਓ।
ਠੀਕ ਹੈ। ਨਾਲੇ ਜੇ ਦੀਪੇ ਕੋਲ ਜਾ ਕਿਉਂ ਜਾਈਏ ਅਸੀਂ?
ਹਾਂ।
ਦੀਪੇ ਕੋਲ ਕੌਣ ਆ ਦੀਪਾ?
ਹੂੰ ਹੂੰ। ਤੁਹਾਡੇ ਆਪਣੇ ਮੌਜੂਦਾ ਵਾਰਡ ਨੰਬਰ ਪੰਜ ਦਾ ਕੌਂਸਲਰ ਐਮ ਸੀ ਕੌਣ ਹੈ?
ਅਸੀਂ ਦੀਪੇ ਕਿਉਂ ਜਾਈਏ? ਹਾਂ, ਇਹ ਤਾਂ ਰੂਪ
ਸਾਡਾ ਰੂਪ ਸਿੰਘ
ਰੂਪ ਜੀ ਹੈ,
ਗੁਰਮੀਤ ਕੌਰ, ਹਾਂ ਜੀ, ਇਹਨਾਂ ਦੇ ਘਰ ਦੇ।
ਇਹਨਾਂ ਦੇ ਵਾਈਫ ਹੈ ਜੀ।
ਹਾਂਜੀ, ਠੀਕ ਹੈ ਨਾ।
ਠੀਕ ਹੈ ਜੀ।
ਦੀਪਾ ਕੌਣ ਆ? ਅਸੀਂ ਕਿਉਂ ਜਾਈਏ ਦੀਪੇ ਕੋਲ?
ਹੂੰ।
ਸਾਨੂੰ ਕੀ ਮਤਲਬ ਆ ਦੀਪੇ ਨਾਲ?
ਠੀਕ ਹੈ ਜੀ।
ਜੇ ਕੋਈ ਨੂੰ ਦਿੱਕਤ ਆ ਮੁਹੱਲੇ ਵਾਸੀਆਂ ਨਾਲ ਜਾਂ ਸਾਡੇ ਨਾਲ ਕੋਈ ਦਿੱਕਤ ਆ, ਆ ਕੇ ਗੱਲ ਕਰ ਲਵੇ ਉਰੇ।
ਸਾਡੇ ਨਾਲ ਸਿੱਧੀ ਆ ਕੇ ਗੱਲ ਕਰੇ, ਸਿੱਧੀ ਟੱਕਰ ਮਾਰੇ ਸਾਡੇ ਚ।
ਹਾਂ, ਫਿਰ ਅਸੀਂ ਪੁੱਛ ਲਾਂਗੇ ਵੀ ਕੀ
ਹੂੰ
ਹਾਂ, ਅਸੀਂ ਪੁੱਛ ਲਈਏ ਫਿਰ ਆ ਕੇ
ਗੱਲ ਆ।
ਹੂੰ ਹੂੰ।
ਵੀ ਭਾਈ ਦੱਸ।
ਅੱਛਾ ਰੂਪ ਜੀ, ਹੁਣ ਤੁਸੀਂ ਦੱਸੋ ਜੀ ਇਹ ਅੱਗੇ ਕੀ ਤੁਹਾਡਾ ਸਟੈਪ ਹੈ ਜੀ?
ਠੀਕ ਹੈ ਨੀ?
ਸਾਡਾ ਸਟੈਪ ਤਾਂ ਅਸੀਂ ਅੱਜ ਕਾਕਾ ਜੀ ਨੂੰ ਦੱਸਤਾ, ਸਾਰਾ ਕੁ ਮੰਤਰੀ ਸਾਹਿਬ ਨੂੰ ਦੱਸਤਾ।
ਠੀਕ ਹੈ ਜੀ।
ਅਗਰ ਦੋ ਦਿਨ ਦੇ ਵਿੱਚ ਹੱਲ ਨਾ ਹੋਇਆ, ਕੱਲ੍ਹ ਦਾ ਦਿਨ ਹੈ, ਕੱਲ੍ਹ ਨੂੰ ਹੋ ਸਕਦਾ ਅਸੀਂ ਡੀ ਸੀ ਕੋਲ ਜਾਈਏ, ਪਹਿਲਾਂ ਤਹਿਸੀਲਦਾਰ ਕੋਲ ਜਾਵਾਂਗੇ,
ਹੂੰ। ਹੂੰ।
ਬਿਲਕੁਲ ਜੀ, ਇਹ ਤਾਂ ਫਿਰ
ਫਿਰ ਡੀ ਸੀ ਕੋਲ ਜਾਵਾਂਗੇ, ਨਹੀਂ ਤਾਂ ਫਿਰ ਅਸੀਂ ਰੋਡ ਕ ਜਾਮ ਕਰਾਂਗੇ, ਕਿਉਂਕਿ ਮੁਹੱਲੇ ਵਾਸੀਆਂ ਨੂੰ ਇੱਕ ਮਹੀਨੇ ਤੋਂ ਪ੍ਰੋਬਲਮ ਹੈ।
ਹੂੰ।
ਜੇ ਅਸੀਂ ਕੰਪਲੇਂਟ ਲਿਖਾ ਕੇ ਆਉਂਦੇ ਹਾਂ ਤਾਂ ਉੱਥੇ ਮੈਡਮ ਇਹ ਵਰਡਿੰਗ ਬੋਲਦੀ ਹੈ, ਮਿੰਟੂ ਜੀ ਦਿਖਾ ਕੇ ਆਏ ਨੇ, ਮਨਜੀਤ ਸਿੰਘ ਡੇਲੀ ਕੰਪਲੇਂਟ ਲਿਖਾਉਣ ਜਾਂਦੇ ਨੇ, ਹੋਰ ਵਾਰਡ ਵਾਸੀ ਵੀ ਜਾ ਕੇ ਆਏ ਨੇ, ਪਰਸੋਂ ਵੀ ਜਾ ਕੇ ਆਏ ਨੇ, ਪਰ ਉਹਨਾਂ ਨੇ ਇੱਕੇ ਕਿਹਾ ਕਿ ਦੀਪਾ ਜੀ ਦੇ ਘਰ ਚਲੇ ਜਾਓ।
ਹੂੰ।
ਕਿਉਂ
ਹੂੰ।
ਹਾਂ,
ਦੀਪਾ ਜੀ ਕੋਈ ਕੌਂਸਲ, ਦੀਪਾ ਉਹ ਕੌਂਸਲਰ ਨਹੀਂ ਹੈਗਾ।
ਹੂੰ।
ਬਸ ਉਹੀ ਜੇ ਬੰਦੇ ਕੋ ਕੰਮ ਕਰਨਾ ਦੇ ਝਾੜੂ ਮਾਰਨ ਆਉਂਦੇ ਨੇ ਤਾਂ ਉਹਨਾਂ ਨੂੰ ਵਾਪਸ ਬੁਲਾਇਆ ਜਾਂਦਾ।
ਹੂੰ।
ਵਾਰਡ ਦੇ ਵਿੱਚ ਛੇ ਮਹੀਨਿਆਂ ਤੋਂ ਇੱਕ ਵੀ ਝਾੜੂ ਵਾਲਾ ਬੰਦਾ ਨਹੀਂ ਹੈਗਾ, ਕੋਈ ਸਫਾਈ ਕਰਨ ਵਾਲਾ ਕੋਈ ਬੰਦਾ ਸਫਾਈ ਨਹੀਂ ਆਉਂਦਾ।
ਹੈ ਨਹੀਂ, ਬਿਲਕੁਲ ਨਹੀਂ।
ਪੈਟਰੋਲ ਪੰਪ ਤੋਂ ਲੈ ਕੇ ਮੇਰਾ ਵਾਰਡ, ਐਮ ਸੀ ਕੁਲਵਿੰਦਰ ਦਾ ਵਾਰਡ, ਕੋਈ ਬੰਦਾ ਸਫਾਈ ਵਾਲਾ ਨਹੀਂ ਆਉਂਦਾ।
ਸਰ ਕਿੰਨਾ
ਆਹ ਨਰਕ ਦੀ ਜ਼ਿੰਦਗੀ ਅਸੀਂ ਜੀ ਰਹੇ ਹੈਗੇ।
ਹੂੰ।
ਰੋਡ ਤੋਂ ਥੱਲੇ ਉਤਰਦਾ ਹੀ ਨਹੀਂ ਜੀ ਕੋਈ ਸਫਾਈ ਵਾਲਾ, ਅਸੀਂ ਦੇਖਿਆ ਹੀ ਨਹੀਂ ਕੋਈ।
ਇੱਕ ਸਿਰਫ ਕੀ ਰੰਜਿਸ਼ਬਾਜੀ ਨਾਲ ਇਹ ਕੰਮ ਹੋ ਰਿਹਾ। ਅਸੀਂ ਅਸੀਂ
ਠੀਕ ਹੈ ਜੀ।
ਉਹ ਤਨਖਾਹਾਂ ਦਿੰਦੀ ਹੈ ਕਮੇਟੀ, ਪਤਾ ਨਹੀਂ ਘਰੇ ਬੈਠਿਆਂ ਨੂੰ ਦੇਈ ਜਾਂਦੀ ਹੈ।
ਪਾਰਟੀ ਵਾਈਜ਼ ਤੋਂ ਨਹੀਂ, ਅਸੀਂ ਕਹਿੰਦੇ ਵੀ ਸਾਡੇ ਕਰਕੇ ਲੋਕ ਜੇ ਰੰਜਿਸ਼ ਹੈ ਉਹਨੂੰ ਸਾਡੇ ਨਾਲ ਕੋਈ ਹੈਗੀ, ਠੀਕ ਹੈ।
ਹੂੰ।
ਇਹ ਵਾਰਡ ਵਾਸੀਆਂ ਦਾ ਕੀ ਕਸੂਰ ਹੈ?
ਚਲੋ ਵਾਰਡ ਵਾਸੀਆਂ ਦਾ ਕੋਈ ਇਸ 'ਚ ਕਸੂਰ ਨਹੀਂ ਹੈ ਜੀ।
ਛੋਟੇ ਛੋਟੇ ਬੱਚੇ ਨੇ, ਅਠਾਈ ਘਰ ਨੇ, ਅਠਾਈ ਘਰਾਂ ਦੇ ਬੱਚੇ ਸਵੇਰੇ ਸਕੂਲ ਜਾਂਦੇ ਨੇ, ਉਹ ਬੱਚੇ ਉੱਥੋਂ ਘਰੋਂ ਤਿਆਰ ਹੋ ਕੇ ਲੰਘਦੇ ਨੇ ਔਰ ਇੱਥੇ ਗੰਦੇ ਪਾਣੀ ਵਿੱਚ ਵਰਦੀਆਂ ਲੈ ਕੇ ਉਹਨਾਂ ਦੀਆਂ ਮਾਵਾਂ ਇੱਥੇ ਖੜ੍ਹ ਕੇ ਬੂਟ ਪਾਉਂਦੀਆਂ ਨੇ, ਤਾਂ ਸਾਨੂੰ ਸ਼ਰਮ ਆਉਂਦੀ ਹੈ।
ਹੂੰ। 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 ਹੂੰ।
ਅਸੀਂ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਪਾਣੀ ਦਾ ਟੈਂਕਰ ਕਢਾਉਂਦੇ ਹਾਂ।
ਹੂੰ।
ਪਰਸੋਂ ਵੀ ਪ੍ਰਾਈਵੇਟ ਟੈਂਕਰ ਵਾਲੇ ਨਾਲ ਗੱਲ ਕੀਤੀ ਹੈ ਮੈਂ ਔਰ ਮਿੰਟੂ ਜੀ ਨੇ, ਉਹ ਆ ਕੇ ਗਏ ਨੇ, ਉਹਨਾਂ ਨੇ ਕਿਹਾ ਵੀ ਇੱਕ ਟੈਂਕਰ ਦਾ ਅਸੀਂ ਪੰਦਰਾਂ ਸੌ ਰੁਪਈਆ ਦੇਣ ਨੂੰ ਤਿਆਰ ਹਾਂ।
ਹੂੰ। ਹੂੰ।
ਹੋਰ ਇੱਦੋਂ ਕੀ ਕਰ ਸਕਦੇ ਅਸੀਂ?
ਹੂੰ।
ਇਸ ਉਹ ਕਹਿੰਦੇ ਸਾਡੇ ਕੋਲ ਰਾੜਾ ਨਹੀਂ, ਕੈਂਬੀ ਖਰਾਬ ਹੈ।
ਹੂੰ।
ਸੌ ਫੁੱਟ ਦਾ ਸਰੀਆ ਲਿਆ ਕੇ ਮਸ਼ੀਨ ਇੱਥੇ ਵੈਲਡ ਕਰਾ ਕੇ ਦੇਤਾ, ਨੰਦਾ ਜੀ ਦੇ ਘਰ ਤੋਂ ਲੈ ਕੇ ਪੀਰ ਬਾਬੇ ਤੱਕ ਉਹ ਸਰੀਆ ਵਿੱਚ ਪਿਆ ਹੈਗਾ।
ਹੂੰ।
ਉਹਨਾਂ ਨੇ ਜੇ ਕਰਾੜਾ ਨਾਲ ਕੋਈ ਜ਼ਿਆਦਾ ਕੰਮ ਨਹੀਂ ਹੋ ਸਕਦਾ, ਸਰੀਏ ਨਾਲ ਵੀ ਚੱਲ ਸ- ਚੱਲ ਸਕਦਾ, ਟੈਂਕਰ ਨਾਲ ਵੀ ਚੱਲ ਸਕਦਾ, ਗੱਡੀ ਵੀ ਆਉਂਦੀ ਹੈ, ਸਿਰਫ ਕੀ ਪ- ਕੰਮ ਨਹੀਂ ਹੋਣ ਦੇਣਾ ਬਸ।
ਨਹੀਂ, ਨਾਲੇ ਉੱਥੇ ਤਾਂ ਗੱਡੀ ਵੀ ਆਉਂਦੀ ਹੈ ਜੀ, ਜੇ ਗੱਡੀ ਉਰੇ ਨਹੀਂ ਆਉਂਦੀ ਤਾਂ ਉੱਥੇ ਤਾਂ ਗੱਡੀ ਵੀ ਆਉਂਦੀ ਜਿੱਥੋਂ ਬੰਦ ਆ, ਉੱਥੇ ਤਾਂ ਗੱਡੀ ਵੀ ਆਉਂਦੀ ਆ, ਉਹ ਪ੍ਰੈਸ਼ਰ ਮਾਰ ਕੇ ਖੋਲ੍ਹ ਸਕਦੇ ਨੇ।
ਕੰਮ ਨਹੀਂ ਹੋਣਾ।
ਗੱਡੀ ਤੇ ਬੇਟੇ ਇੱਥੋਂ ਤੱਕ ਵੀ ਖੁਦ ਆਈ ਹੈ ਤੇ ਨਹੀਂ ਵੱਡੀ ਹੈ ਗੱਡੀ।
ਨਹੀਂ ਚਲੋ ਮਾਤਾ ਇੱਥੇ ਨਹੀਂ ਆਉਂਦੀ ਬੜੀ ਗੱਡੀ ਤਾਂ ਉੱਥੇ ਤਾਂ ਆਉਂਦੀ ਆ।
ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਸਵੱਛ ਭਾਰਤ ਹੈ ਜੀ, ਉਰੇ ਸਫਾਈ ਦਾ ਅਭਿਆਨ ਆ, ਪਰ ਇਹਨਾਂ ਦੇ ਜਿਹੜੇ ਵਾਅਦੇ ਆ ਪੂਰੇ ਖੋਖਲੇ ਨਿਕਲੇ ਆ ਜੀ।
ਇਹ ਝੂਠ ਦੀ ਪੰਡ ਆ ਜੀ, ਪੂਰੇ ਝੂਠ ਦੀ ਪੰਡ।
ਵਾਰਡ ਨੰਬਰ ਪੰਜ ਦੇ ਜਿੰਨੇ ਵੀ ਮੁਹੱਲਾ ਵਾਸੀ ਹੈ ਜੀ, ਇਹ ਪੂਰੇ ਇੱਕ ਮਹੀਨੇ ਤੋਂ ਪਰੇਸ਼ਾਨ ਹੈ।
ਹਾਂ ਹਾਂ
ਨਾ ਇਹਨਾਂ ਦੇ ਕੋਈ ਈਓ ਸੁਣ ਰਿਹਾ, ਨਾ ਇਹਨਾਂ ਦਾ ਕੋਈ ਛੋਟਾ ਕਰਮਚਾਰੀ ਸੁਣ ਰਿਹਾ। ਇਹ ਇੱਕ ਸਿਰਫ ਬ- ਆਪਣੇ ਕੁਲਦੀਪ ਸਿੰਘ ਦੀਪਾ 'ਤੇ ਆਰੋਪ ਲਾ ਰਹੇ ਹੈ ਜੀ ਵੀ ਜਿੱਡਾ ਜਿੰਨਾ ਸਾਡਾ ਕੰਮ ਹੈ ਉਹ ਹੋਣ ਨਹੀਂ ਦੇ ਰਿਹਾ। ਇਹੀ ਗੱਲ ਹੈ ਰੂਪ ਜੀ?
ਹਾਂਜੀ, ਇਹੀ ਗੱਲ ਹੈ।
ਬਿਲਕੁਲ।
ਜੇ ਜੇ ਅਸੀਂ ਕੰਪਲੇਂਟ ਲਿਖਾਉਣ ਜਾਂਦੇ ਹਾਂ, ਮਨਜੀਤ ਸਿੰਘ ਮਨਜੀਤ ਸਿੰਘ ਨਾਲ ਕਰੋ ਗੱਲ ਜੀ, ਉਹ
ਠੀਕ ਹੈ ਜੀ। ਹੂੰ
ਉਹ
ਕੰਪਲੇਂਟ ਲਿਖਾ ਕੇ ਆਇਆ, ਉਹਨਾਂ ਨੂੰ ਕੀ ਵਰਡ ਬੋਲਿਆ ਨਾ ਕੁੜੀ ਨੇ।
ਹਾਂ
ਹੂੰ
ਦੇਖੋ ਕੰਪਲੇਂਟ, ਜੇ ਉਹ ਕੰਪਲੇਂਟ ਲਿਖਾਉਂਦੇ ਕੋਈ ਰਜਿਸਟਰ ਨਹੀਂ ਹੁੰਦਾ, ਸਿਰਫ ਕੋਲ ਇੱਕ ਉਹਦਾ ਕਾਗਜ਼ ਹੁੰਦਾ ਹੈਗਾ, ਕਾਗਜ਼ 'ਤੇ ਕੰਪਲੇਂਟ ਲਿਖਦੀ ਹੈ।
ਜੇ
ਜੇ ਅਸੀਂ ਫੋਟੋ ਖਿੱਚਦੇ ਹਾਂ, ਕਹਿੰਦੀ ਤੁਸੀਂ ਫੋਟੋ ਨਾ ਖਿੱਚੋ, ਪਾੜ ਕੇ ਜਦੇ ਡਸਟਬਿਨ, ਕੋਈ ਰਜਿਸਟਰ ਲੱਗਿਆ ਹੋਵੇ, ਕੋਈ ਰਿਕਾਰਡ ਹੋਵੇ।
ਨਾਲੇ
ਪਰਸੋਂ ਪਰਸੋਂ ਉਹਨਾਂ ਨੂੰ ਰਿਸੀਵਿੰਗ ਲੈ ਕੇ ਅਸੀਂ ਆਏ ਹਾਂ, ਸਾਡੇ ਕੋਲ ਰਿਸੀਵਿੰਗ ਪਈ ਹੈ। ਈਓ ਸਾਹਿਬ ਨੂੰ ਪੰਜ ਦਿਨ ਹੋ ਗਏ ਫੋਨ ਕਰਦੇ, ਮੈਂ ਔਰ ਕੁਲਵਿੰਦਰ ਜੀ ਨੇ ਫੋਨ ਕੀਤੇ ਨੇ, ਪਰ ਕਾਕਾ ਜੀ ਨੇ ਫੋਨ ਕੀਤੇ ਨੇ, ਪਰ ਈਓ ਸਾਹਿਬ ਨੇ ਕੋਈ ਕਹਿੰਦੇ, ਮੈਂ ਕਿਹਾ ਵੀ ਕ- ਜੇ- ਜਿਹੜਾ ਨਗਰ ਕੌਂਸਲ ਦਾ ਕੰਮ ਕਰਾਉਣ ਵਾਲਾ ਬੰਦਾ ਰਜੇਸ਼ ਹੈ, ਉਹਦਾ ਇਹੀ ਵਰਡਿੰਗ ਹੁੰਦੀ ਹੈ, ਮੈਂ ਭੇਜਦਾ ਬੰਦੇ ਭੇਜਦਾ ਹੀ, ਪੰਜ ਵਜੇ ਟੈਂਕਰ ਆਉਂਦਾ, ਦੋ ਟੈਂਕਰ ਭਰ ਕੇ ਇੱਕ ਐਂ ਹੁੰਦਾ ਵੀ ਪਾਣੀ ਕੱਢ ਗਿਆ, ਦੋ ਮਿੰਟ ਨਹੀਂ, ਦੋ ਮਿੰਟ ਦੀ ਟੈਂਕਰ ਨਹੀਂ।
ਹੂੰ ਹੂੰ
ਨਾਲੇ ਮੈਡਮ ਨੂੰ ਵੀ ਤਾਂ ਜੇ ਕਿਸੇ ਨੇ ਕਿਹਾ ਹੋਊਗਾ ਤਾਂ ਹੀ ਉਹਨੇ ਕਿਹਾ ਵੀ ਮੈਂ ਉਹਨਾਂ ਦੇ ਘਰੇ ਜਾਓ, ਅਸੀਂ ਕਿਉਂ ਜਾਈਏ ਉਹਦੇ ਘਰੇ, ਸਾਨੂੰ ਉਹਦੇ ਨਾਲ ਕੀ ਮਤਲਬ।
ਹੂੰ ਵਾਰਡ ਨੰਬਰ ਪੰਜ ਦੇ ਵਾਸੀ ਬੜੇ ਪਰੇਸ਼ਾਨ ਹੈ। ਉਹਨਾਂ ਦਾ ਸਮੱਸਿਆ ਦਾ ਹੱਲ ਜੇ ਜਲਦੀ ਤੋਂ ਜਲਦੀ ਨਹੀਂ ਹੋਇਆ ਤਾਂ ਵਾਰਡ ਵਾਸੀ ਧਰਨਾ ਲਾਉਣ ਨੂੰ ਮਜਬੂਰ ਹੋਣਗੇ। ਠੀਕ ਹੈ ਜੀ ਰੂਪ ਜੀ, ਇਹੀ
ਠੀਕ, ਹਾਂਜੀ,
ਬਿਲਕੁਲ ਜੀ, ਬਿਲਕੁਲ
ਹੈ ਜੀ।
ਹਾਂ, ਇਹ ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਰੂਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ।